ਪੰਮੀ ਦੇ ਬਾਪੂ ਦੀ ਮੌਤ ਤੋਂ ਬਾਅਦ ਤਾਂ ਨਸੀਬੋ ਦੇ ਸਿਰ ਉੱਪਰ ਦੁੱਖਾਂ ਦਾ ਪਹਾੜ ਆ ਵਸਿਆ। ਉਹ ਹਮੇਸ਼ਾ ਕਿਹਾ ਕਰਦਾ ਸੀ, ਮੈਂ ਚਾਹੇ ਗਰੀਬ ਹਾਂ, ਪਰ ਆਪਣੀ ਧੀ ਨੂੰ ਅਫ਼ਸਰ ਜ਼ਰੂਰ ਬਣਾਉਣਾ। ਸਰਦੀਆਂ ਦੇ ਦਿਨ ਵਿਹੜੇ ਵਿੱਚ ਬੈਠੀ ਨਿੱਘੀ ਜਿਹੀ ਧੁੱਪ ਮਾਣਦੀ ਹੋਈ ਸੋਚ ਰਹੀ ਸੀ, ਧੀ ਦੇ ਸਜਾਏ ਹੋਏ ਸਾਰੇ ਸੁਪਨੇ ਦਿਲ ਵਿੱਚ ਹੀ ਲੈ ਕੇ ਤੁਰ ਗਿਆ। ਮੇਰੇ ਸਿਰ ਉੱਪਰ ਦੁੱਖਾਂ ਦੀ ਪੰਡ ਰੱਖ ਗਿਆ। ਐਨੇ ਨੂੰ ਉਸ ਦੀ ਧੀ ਪੰਮੀ ਵੀ ਮੰਜੇ 'ਤੇ ਉਸ ਕੋਲ ਆ ਕੇ ਬੈਠ ਗਈ, ਜੋ ਬਾਰ੍ਹਵੀਂ ਕਲਾਸ ਦੇ ਪੇਪਰ ਦੇ ਚੁੱਕੀ ਸੀ। ਕਹਿਣ ਲੱਗੀ, ਬੀਬੀ ਜੀ, ਮੈਂ ਬਾਪੂ ਦੇ ਸੁਪਨੇ ਕਿਵੇਂ ਪੂਰੇ ਕਰਾਂਗੀ? ਕਿੱਥੋਂ ਐਨੇ ਪੈਸੇ ਲਿਆਵਾਂਗੀ ਕਿ ਮੈਂ ਪੜ੍ਹ ਲਿਖ ਕੇ ਅਫ਼ਸਰ ਬਣ ਜਾਵਾਂ? ਜਦੋਂ ਮਾਂ ਦੇ ਮੂੰਹ ਵੱਲ ਵੀ ਤੱਕਿਆ, ਅੱਖਾਂ ਸਮੁੰਦਰ ਦੀ ਤਰ੍ਹਾਂ ਪਾਣੀ ਨਾਲ ਭਰੀਆਂ ਹੋਈਆਂ, ਵਿੱਚੋਂ ਅੱਥਰੂ ਮੋਤੀਆਂ ਦੀ ਤਰ੍ਹਾਂ ਟਪਕ ਰਹੇ ਸੀ। ਮਾਂ ਨੂੰ ਮੋਢੇ ਤੋਂ ਫੜ ਕੇ ਹਲੂਣਾ ਦਿੰਦਿਆਂ ਹੋਇਆਂ ਕਿਹਾ, ਮਾਂ, ਤੂੰ ਰੋ ਰਹੀ ਏਂ? ਨਹੀਂ ਮੇਰੀ ਧੀ, ਮੈਂ ਰੋ ਨਹੀਂ ਰਹੀ। ਧੀ ਨੇ ਫਿਰ ਜਵਾਬ ਦਿੰਦੀ ਹੋਈ ਨੇ ਕਿਹਾ। ਅੱਖਾਂ ਵਿੱਚੋਂ ਆਂਸੂ ਕਿਉਂ ਟਪਕ ਰਹੇ ਨੇ? ਪੁੱਤਰ, ਹੰਝੂ ਟਪਕ ਨਹੀਂ ਰਹੇ, ਇਹ ਦੱਸ ਰਹੇ ਨੇ ਤੇਰੇ ਬਾਪ ਦੇ ਅਧੂਰੇ ਪਏ ਸੁਪਨੇ ਮੈਂ ਦਿਨ ਰਾਤ ਮਿਹਨਤ ਕਰਕੇ ਪੂਰੇ ਕਰਾਂਗੀ। ਇਹ ਗੱਲ ਸੁਣ ਕੇ ਮਾਂ ਦੇ ਗਲ ਲੱਗ ਕੇ ਭੁੱਬੀ ਰੋਣ ਲੱਗ ਪਈ। ਮਾਂ ਨੇ ਚੁੱਪ ਕਰਾਉਂਦੀ ਹੋਈ ਨੇ ਕਿਹਾ, ਧੀ, ਇਹ ਤੇਰਾ ਅੱਜ ਰਿਜ਼ਲਟ ਵੀ ਆਉਣਾ ਏ, ਤੂੰ ਤਿਆਰ ਹੋ ਕੇ ਸਕੂਲ ਨੂੰ ਜਾ, ਪਤਾ ਕਰ। ਪੰਮੀ ਅੱਖਾਂ ਨੂੰ ਸਾਫ਼ ਕਰਦੀ ਹੋਈ ਤਿਆਰ ਹੋ ਕੇ ਪਾਣੀ ਭਰੀਆਂ ਅੱਖਾਂ ਨਾਲ ਸਕੂਲ ਚਲੀ ਗਈ। ਉੱਧਰ ਮਾਂ ਵੀ ਕੰਮ ਦੀ ਤਲਾਸ਼ ਲਈ ਘਰੋਂ ਤੁਰ ਪਈ। ਇੱਕ ਕੋਠੀ ਵਿੱਚ ਬਜ਼ੁਰਗ ਜੋੜਾ ਰਹਿ ਰਿਹਾ ਸੀ। ਉਹਨਾਂ ਦੀ ਦੇਖਭਾਲ ਹੀ ਕਰਨੀ ਸੀ। ਕਿਸੇ ਕੰਮ ਵਾਲੀ ਨੇ ਦੱਸਿਆ। ਕੋਠੀ ਦਾ ਗੇਟ ਖੜਕਾਇਆ। ਜਦੋਂ ਆਵਾਜ਼ ਆਈ, ਕੌਣ ਐ? ਆਜਾ ਲੰਘ ਆ। ਆਪਣੇ ਘਰ ਦੀ ਸਾਰੀ ਕਹਾਣੀ ਸੁਣਾਈ ਅਤੇ ਪੁੱਛਿਆ, ਬੀਬੀ ਜੀ, ਤੁਹਾਨੂੰ ਕੰਮ ਵਾਲੀ ਚਾਹੀਦੀ ਹੈ? ਹਾਂ ਪੁੱਤਰ, ਸਾਡੀ ਦੇਖਭਾਲ ਕਰਨ ਵਾਲਾ ਕੋਈ ਨਹੀਂ ਹੈ ਅਤੇ ਰੋਟੀ ਬਣਾਉਣੀ ਹੈ। ਅੱਜ ਤੋਂ ਬਾਅਦ ਮੈਂ ਤੁਹਾਡੀ ਦੇਖਭਾਲ ਕਰਾਂਗੀ, ਰੋਟੀ ਬਣਾ ਦਿਆ ਕਰਾਂਗੀ। ਅੱਛਿਆ ਪੁੱਤ, ਇਹ ਸਾਡਾ ਘਰ ਨਹੀਂ, ਇਹ ਆਪਣਾ ਘਰ ਸਮਝਣਾ। ਕਿਸੇ ਵੀ ਚੀਜ਼ ਦੀ ਲੋੜ ਹੋਵੇ ਸਾਨੂੰ ਪਹਿਲਾਂ ਦੱਸ ਦੇਵੀਂ। ਬੀਬੀ ਜੀ। ਹੁਣ ਨਸੀਬੋ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਸਿਰ ਉੱਪਰ ਦੁੱਖਾਂ ਦਾ ਪਹਾੜ ਹਟ ਗਿਆ ਹੋਵੇ। ਹਾਂ ਕਰਕੇ ਆਪਣੇ ਘਰ ਆ ਕੇ ਅਜੇ ਪਾਣੀ ਹੀ ਪੀ ਰਹੀ ਸੀ ਤੇ ਧੀ ਰਾਣੀ ਨੇ ਵੀ ਆ ਕੇ ਦਰਵਾਜ਼ਾ ਖੜਕਾ ਦਿੱਤਾ। ਦਰਵਾਜ਼ਾ ਖੋਲ੍ਹਿਆ, ਧੀ ਦਾ ਚਿਹਰਾ ਫੁੱਲਾਂ ਵਾਂਗ ਖਿਲਿਆ ਹੋਇਆ ਵੇਖ ਮਾਂ ਨੂੰ ਪਤਾ ਲੱਗ ਚੁੱਕਿਆ ਸੀ ਮੇਰੀ ਧੀ ਬਾਰ੍ਹਵੀਂ ਕਲਾਸ ਪਾਸ ਕਰ ਚੁੱਕੀ ਹੈ। ਪਰ ਧੀ ਰਾਣੀ ਚੁੱਪ ਸੀ। ਸਕੂਲ ਵਾਲੀ ਵਰਦੀ ਬਦਲ ਕੇ ਮਾਂ ਕੋਲ ਮੰਜੇ ਉੱਪਰ ਬੈਠ ਗਈ। ਮਾਂ ਨੇ ਆਪਣੀ ਬੁੱਕਲ ਵਿੱਚ ਲੈਂਦੀ ਹੋਈ ਨੇ ਕਿਹਾ, ਪੁੱਤ, ਤੂੰ ਚੁੱਪ ਕਿਉਂ ਏਂ? ਕਿੰਨੇ ਪਰਸੈਂਟ ਨੰਬਰ ਆਏ ਨੇ? ਮਾਂ, ਪਰਸੈਂਟ ਤਾਂ ਬਹੁਤ ਨੇ, ਮੈਂ ਕੀ ਕਰਾਂਗੀ ਨੰਬਰਾਂ ਨੂੰ? ਕਹਿ ਕੇ ਚੁੱਪ ਹੋ ਗਈ। ਮਾਂ ਸਾਰੀ ਗੱਲ ਸਮਝ ਚੁੱਕੀ ਸੀ। ਧੀਏ, ਤੂੰ ਘਬਰਾ ਨਾ, ਮੈਂ ਕੰਮ ਲੱਭ ਲਿਆ ਹੈ। ਮਾਂ, ਕੀ ਕਹਿ ਰਹੀ ਏਂ? ਹਾਂ ਧੀਏ, ਮੈਂ ਸੱਚ ਕਹਿ ਰਹੀ ਆਂ। ਵਾਹਿਗੁਰੂ ਨੇ ਆਪਣੀ ਸੁਣ ਲਈ। ਧੀ ਨੂੰ ਸਾਰੀ ਗੱਲਬਾਤ ਦੱਸੀ। ਆਪਣੀ ਧੀ ਪੰਮੀ ਨੂੰ ਸਮਝਾਉਂਦੀ ਹੋਈ ਕਹਿ ਰਹੀ ਸੀ, ਦੇਖ ਪੁੱਤਰ, ਪਹਿਲਾਂ ਤੂੰ ਸਕੂਲ ਵਿੱਚ ਸੀ, ਗੱਲ ਕੁਝ ਹੋਰ ਸੀ। ਪਰ ਹੁਣ ਤੂੰ ਮਾਲਵਾ ਕਾਲਜ ਬੋਦਲੀ ਵਿੱਚ ਦਾਖਲਾ ਲੈਣਾ ਹੈ। ਕਾਲਜ ਵਿੱਚ ਬਹੁਤ ਤਰ੍ਹਾਂ ਦੀ ਦੁਨੀਆ ਹੁੰਦੀ ਹੈ। ਤੂੰ ਸੋਚ ਸਮਝ ਕੇ ਰਹਿਣਾ। ਆਪਣੇ ਪਿਓ ਦਾਦੇ ਦੀ ਪੱਗ ਤੇ ਮਾਂ ਦੀ ਚੁੰਨੀ ਦੀ ਲਾਜ ਅਤੇ ਆਪਣੀ ਇੱਜ਼ਤ ਦਾ ਖਿਆਲ ਰੱਖਣਾ। ਮੈਂ ਹੁਣ ਬੱਚੀ ਨਹੀਂ ਰਹੀ, ਮੈਨੂੰ ਸਾਰਾ ਪਤਾ ਏ। ਜੇ ਪਿਓ ਦਾਦਾ ਜੱਗ ਤੋਂ ਮੂੰਹ ਲੁਕੋ ਗਏ, ਮੇਰੀ ਮਾਂ ਤਾਂ ਜਿਉਂਦੀ ਹੈ। ਮੈਂ ਉਹ ਕੁੜੀਆਂ ਵਰਗੀ ਨਹੀਂ ਜਿਹੜੀਆਂ ਦੋ ਪਲਾਂ ਦੇ ਪਿਆਰ ਵਿੱਚ ਆਪਣੇ ਪਰਿਵਾਰ ਦਾ ਪਿਆਰ ਭੁਲਾ ਦਿੰਦੀਆਂ ਨੇ। ਅੱਜ ਕਾਲਜ ਵਿੱਚ ਪੰਮੀ ਦਾ ਪਹਿਲਾ ਦਿਨ ਸੀ। ਉਸ ਨੂੰ ਬਹੁਤ ਹੀ ਅਜੀਬ ਲੱਗਿਆ। ਸਕੂਲ ਅਤੇ ਕਾਲਜ ਦਾ ਜ਼ਮੀਨ ਅਸਮਾਨ ਦਾ ਫ਼ਰਕ ਸੀ। ਪਰ ਆਪਣੇ ਪਿਓ ਦੇ ਅਧੂਰੇ ਪਏ ਸੁਪਨੇ ਯਾਦ ਸੀ। ਦਿਨ ਬੀਤ ਗਏ। ਅੱਜ ਪੰਮੀ ਪੂਰੇ ਸਟਾਫ ਦੇ ਦਿਲ ਅੰਦਰ ਆਪਣਾ ਘਰ ਬਣਾ ਬੈਠੀ ਸੀ, ਕਿਉਂਕਿ ਪੜ੍ਹਨ ਵਿੱਚ ਪਹਿਲਾਂ ਹੀ ਬਹੁਤ ਤੇਜ਼ ਹੋਣ ਕਰਕੇ ਕਾਲਜ ਦੀ ਟੌਪਰ ਬਣ ਚੁੱਕੀ ਸੀ। ਉਹ ਹਮੇਸ਼ਾ ਆਪਣੀਆਂ ਕਲਾਸਾਂ ਦੀਆਂ ਕੁੜੀਆਂ ਨਾਲੋਂ ਵੱਖਰੀ ਰਹਿੰਦੀ ਸੀ। ਜਦੋਂ ਕਿਤੇ ਇਕੱਠੀਆਂ ਵੀ ਬੈਠ ਜਾਂਦੀਆਂ ਤਾਂ ਉਹਨਾਂ ਵਿੱਚ ਇੱਕ ਅਮੀਰ ਘਰ ਦੀ ਕੁੜੀ ਲਾਲੀ ਗੱਲੀਂ-ਬਾਤੀਂ ਬੈਠਣਾ ਮੁਸ਼ਕਲ ਕਰ ਦਿੰਦੀ। ਉਸ ਦੀ ਗਰੀਬੀ ਦਾ ਮਜ਼ਾਕ ਉਡਾਉਂਦੀ। ਉਹ ਆਪਣੇ ਦਿਲ ਵਿੱਚ ਸਭ ਕੁਝ ਸਮਾ ਲੈਂਦੀ ਅਤੇ ਹੱਸ ਕੇ ਟਾਲ ਦਿੰਦੀ। ਜਦੋਂ ਕਦੇ ਇਕੱਲਿਆਂ ਬੈਠਦੀ, ਰੱਜ ਕੇ ਰੋਂਦੀ, ਆਪਣੀ ਕਿਸਮਤ ਨੂੰ ਕੋਸਿਆ ਕਹਿੰਦੀ। ਇੱਕ ਦਿਨ ਪੰਮੀ ਕਾਲਜ ਦੀ ਲਾਇਬ੍ਰੇਰੀ ਵਿੱਚ ਆਪਣਾ ਸਿਰ ਬਾਹਾਂ ਵਿੱਚ ਲੈ ਕੇ ਬੈਠੀ ਹੋਈ। ਮਨਦੀਪ ਆਇਆ। ਉਸ ਨੇ ਪੁੱਛਿਆ, ਪੰਮੀ, ਕੀ ਗੱਲ ਏ, ਕਿਵੇਂ ਬੈਠੀ ਏਂ? ਜਵਾਬ ਦਿੰਦਿਆਂ ਹੋਇਆਂ ਕਿਹਾ, ਕੁਝ ਨਹੀਂ ਮਨਦੀਪ। ਪਰ ਉਸ ਦੇ ਚਿਹਰੇ ਉੱਪਰ ਉਦਾਸੀ ਦਾ ਪਨ ਸੀ। ਮਨਦੀਪ ਵੀ ਇੱਕ ਹੋਣਹਾਰ ਵਿਦਿਆਰਥੀ ਸੀ। ਉਹ ਵੀ ਇੱਕ ਗਰੀਬ ਘਰ ਦਾ ਮੁੰਡਾ ਸੀ। ਪੰਮੀ ਦੀ ਕਲਾਸ ਵਿੱਚ ਹੀ ਪੜ੍ਹਦਾ ਸੀ। ਪੰਮੀ ਉਸ ਬਾਰੇ ਜਾਣੂ ਹੋ ਚੁੱਕੀ ਸੀ। ਹੁਣ ਉਹ ਇੱਕ ਦੂਜੇ ਦੇ ਬਹੁਤ ਹੀ ਨਜ਼ਦੀਕ ਅਤੇ ਦੋਸਤ ਬਣ ਚੁੱਕੇ ਸੀ। ਇੱਕ ਦਿਨ ਕਾਲਜ ਦੀ ਕੰਟੀਨ 'ਚ ਦੋਵੇਂ ਬੈਠੇ ਮਨਦੀਪ ਨੇ ਕਿਹਾ, ਪੰਮੀ, ਇੱਕ ਗੱਲ ਆਖਾਂ? ਹਾਂ, ਕਿਉਂ ਨਹੀਂ, ਜ਼ਰੂਰ ਆਖੋ। ਅੰਦਰੋਂ ਡਰ ਰਿਹਾ ਸੀ, ਹੁਣ ਚੁੱਪ ਹੋ ਗਿਆ। ਆਖ, ਕੀ ਆਖਣਾ ਏ? ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਬਸ ਇਹ ਕਹਿਣ ਦੀ ਦੇਰ ਸੀ, ਪੰਮੀ ਅੱਗ ਦੇ ਭਭੂਕੇ ਵਾਂਗੂੰ ਵਲ ਉੱਠੀ, ਕਹਿਣ ਲੱਗੀ, ਤੂੰ ਵੀ ਗਰੀਬ ਘਰ ਦਾ ਤੇ ਮੈਂ ਵੀ ਗਰੀਬ ਘਰ ਦੀ।
ਪਹਿਲਾਂ ਜਾ ਕੇ ਆਪਣੇ ਪਿਓ ਦੇ ਹੱਥ ਵੇਖ, ਤੇਰੇ ਲਈ ਮਜ਼ਦੂਰੀ ਕਰਦੇ ਦੇ ਹੱਥਾਂ ਵਿੱਚੋਂ ਖੂਨ ਸਿੰਮ ਰਿਹਾ, ਜੋ ਕਿ ਨਾ ਪੂਰਾ ਹੋਣ ਵਾਲਾ ਘਾਟਾ ਹੈ। ਨਾਲੇ ਆਪਣੀ ਮਾਂ ਦੇ ਸਿਰ ਉੱਪਰੋਂ ਚੁੰਨੀ ਚੱਕ ਕੇ ਵੇਖ, ਪਸ਼ੂਆਂ ਵਾਸਤੇ ਪੱਠੇ ਢੋਂਦੀ ਤੇ ਸਿਰ 'ਤੇ ਜ਼ਖ਼ਮ ਦੀ ਪੀੜ ਝੱਲੀ ਨਹੀਂ ਜਾਂਦੀ। ਜਿਹੜੀ ਤੇਰੇ 'ਤੇ ਆਸਾਂ ਲਾਈ ਬੈਠੀ ਦਿਨ ਕੱਟ ਰਹੀ ਹੈ, ਉਹਨਾਂ ਨੂੰ ਕੀ ਪਤਾ ਸਾਡਾ ਪੁੱਤ ਕਾਲਜ ਪੜ੍ਹਨ ਨਹੀਂ ਆਸ਼ਕੀ ਕਰਨ ਜਾਂਦਾ। ਬੋਲਦੀ ਹੋਈ ਕੰਟੀਨ ਵਿੱਚੋਂ ਬਾਹਰ ਚਲੀ ਗਈ। ਇਹ ਗੱਲ ਕਾਲਜ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ। ਮਨਦੀਪ ਨੂੰ ਸਾਰੇ ਲਾਹਨਤਾਂ ਪਾ ਰਹੇ ਸੀ ਅਤੇ ਪੰਮੀ ਨੂੰ ਵੀ ਕਹਿ ਰਹੇ ਸੀ, ਤੂੰ ਇੰਨਾ ਜ਼ਿਆਦਾ ਕਿਉਂ ਬੋਲਣਾ ਸੀ? ਪੰਮੀ ਕਿਉਂ ਨਾ ਬੋਲਦੀ? ਉਹਨੂੰ ਆਪਣੇ ਅਧੂਰੇ ਪਏ ਸੁਪਨੇ ਪੂਰੇ ਕਰਨੇ ਸੀ। ਪਰ ਇਹ ਗੱਲਾਂ ਦਾ ਮਨਦੀਪ ਦੇ ਮਨ 'ਤੇ ਬਹੁਤ ਅਸਰ ਹੋਇਆ। ਮੁੜ ਇੱਕ ਦੂਜੇ ਨਾਲ ਮੁਲਾਕਾਤ ਨਾ ਹੋਈ। ਹੁਣ ਦੋਵੇਂ ਆਪਣੀ ਪੜ੍ਹਾਈ ਵਿੱਚ ਮਸਤ ਰਹਿੰਦੇ, ਪਰ ਲਾਲੀ ਨੇ ਇਹ ਗੱਲ ਤੋਂ ਬਾਅਦ ਪੰਮੀ ਨੂੰ ਹੋਰ ਵੀ ਬੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਤੇ ਮਾੜੀ ਜਾਤ ਦੇ ਪੱਲੇ ਇਹ ਸਭ ਕੁਝ ਹੁੰਦਾ ਹੈ। ਕੁਝ ਅੱਲੇ ਨੀ ਕੁਝ ਪੱਲੇ ਨੀ, ਅਸੀਂ ਚੱਲੇ ਹਾਂ ਕਾਲਜ ਪੜ੍ਹਨ, ਪਰ ਕਰਦੇ ਨੇ ਆਸ਼ਕੀਆਂ। ਇਹ ਬੋਲੀ ਨੇ ਉਸ ਨੂੰ ਪੈਰਾਂ ਤੋਂ ਲੈ ਕੇ ਸਿਰ ਤੱਕ ਹਿਲਾ ਕੇ ਰੱਖ ਦਿੱਤਾ। ਉਹ ਚੁੱਪ ਰਹੀ। ਉਸ ਨੂੰ ਪਤਾ ਸੀ ਇੱਕ ਦਿਨ ਚੁੱਪ ਦੀ ਜਿੱਤ ਹੋਵੇਗੀ। ਪਰ ਹਰ ਟੀਚਰ ਦੀ ਜ਼ਬਾਨ ਉੱਪਰ ਪੰਮੀ ਅਤੇ ਮਨਦੀਪ ਦਾ ਨਾਂ ਰਹਿੰਦਾ ਸੀ। ਦੋਹਾਂ ਨੂੰ ਯੂਨੀਵਰਸਿਟੀ ਵਿੱਚ ਚੰਗੀ ਪੁਜ਼ੀਸ਼ਨ ਪਾਉਣ 'ਤੇ ਯੂਨੀਵਰਸਿਟੀ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਗੱਲ ਦੀ ਚਰਚਾ ਬਹੁਤ ਤੇਜ਼ੀ ਨਾਲ ਫੈਲਦੀ ਹੋਈ ਪਿੰਡ ਤੱਕ ਪਹੁੰਚੀ। ਪਿੰਡ ਵਾਲਿਆਂ ਨੇ ਪੰਮੀ ਨੂੰ ਇੱਕ ਹੋਣਹਾਰ ਕੁੜੀ ਦੇ ਨਾਂ 'ਤੇ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ। ਹੁਣ ਉਹ ਆਪਣੀ ਅਫ਼ਸਰਸ਼ਾਹੀ ਲਾਈਨ ਵਿੱਚ ਲੱਗ ਚੁੱਕੇ ਸੀ। ਉੱਧਰ ਲਾਲੀ ਨੇ ਆਪਣੇ ਮਾਪਿਆਂ ਦੀ ਨਾ ਪਰਵਾਹ ਕਰਦੀ ਹੋਈ ਨੇ ਕੋਰਟ ਮੈਰਿਜ ਕਰਵਾ ਕੇ ਆਪਣਾ ਘਰ ਵਸਾ ਲਿਆ। ਪੰਮੀ ਨੇ ਹਰ ਪੱਖੋਂ ਆਪਣਾ ਖਿਆਲ ਰੱਖਦੀ ਹੋਈ ਨੇ ਆਈ ਏ ਐਸ ਦਾ ਕੋਰਸ ਪਾਸ ਕਰਕੇ ਡੀ ਸੀ ਲੱਗ ਚੁੱਕੀ ਸੀ। ਮਾਪਿਆਂ ਨੇ ਇੱਕ ਚੰਗਾ ਘਰ ਅਤੇ ਮੁੰਡਾ ਵੇਖ ਕੇ ਪੰਮੀ ਦਾ ਵਿਆਹ ਕਰ ਦਿੱਤਾ, ਜੋ ਕਿ ਆਈ ਪੀ ਐਸ ਅਫ਼ਸਰ ਲੱਗਿਆ ਹੋਇਆ ਸੀ। ਇੱਕ ਦਿਨ ਪੰਮੀ ਦਾ ਪਤੀ ਕਹਿਣ ਲੱਗਿਆ, ਅੱਜ ਆਪਾਂ ਮੇਰੇ ਦੋਸਤ ਨੂੰ ਮਿਲਣ ਜਾਣਾ ਹੈ, ਜੋ ਮੇਰੇ ਦਫ਼ਤਰ ਵਿੱਚ ਹੀ ਨੌਕਰੀ ਕਰਦਾ ਹੈ। ਆਪੋ ਆਪਣੀਆਂ ਗੱਡੀਆਂ ਵਿੱਚ ਬਹਿ ਕੇ ਨਿਕਲੇ। ਜਦੋਂ ਗੇਟ ਅੱਗੇ ਜਾ ਕੇ ਹੂਟਰ ਵਜਾਇਆ, ਗੇਟ ਖੋਲ੍ਹਿਆ, ਲਾਲੀ ਪੁਲਿਸ ਵਾਲਿਆਂ ਦੀ ਗੱਡੀ ਵੇਖ ਕੇ ਹੈਰਾਨ ਜਿਹੀ ਹੋਈ। ਪੁਲਿਸ ਵਾਲੇ ਨੇ ਪੁੱਛਿਆ, ਧਰਮਵੀਰ ਦਾ ਘਰ ਇਹੀ ਹੈ? ਹਾਂ ਜੀ, ਇਹੀ ਹੈ, ਉਹਨਾਂ ਦੇ ਸਾਹਬ ਆਏ ਨੇ। ਪੰਮੀ ਨੇ ਕਿਹਾ, ਜੀ ਆਇਆਂ ਨੂੰ। ਅੰਦਰ ਆਉਣ ਦਾ ਇਸ਼ਾਰਾ ਕਰ ਦਿੱਤਾ। ਜਦੋਂ ਪੰਮੀ ਤੇ ਮਨਦੀਪ ਨੂੰ ਵੇਖਿਆ, ਹੈਰਾਨ ਜਿਹੀ ਹੋ ਕੇ ਬੋਲੀ, ਤੁਸੀਂ ਇੱਥੇ? ਸਾਰੀ ਗੱਲਬਾਤ ਦੱਸੀ।
ਅਤੇ ਇੱਕ ਦੂਜੇ ਨਾਲ ਮਿਲੇ। ਮਨਦੀਪ ਨੇ ਦੱਸਿਆ ਕਿ ਮੇਰਾ ਤੇ ਪੰਮੀ ਦਾ ਵਿਆਹ ਹੋ ਚੁੱਕਾ ਹੈ। ਧਰਮਵੀਰ ਮੇਰੇ ਦਫ਼ਤਰ ਵਿੱਚ ਹੀ ਨੌਕਰੀ ਕਰਦਾ ਹੈ। ਪੰਮੀ ਵੀ ਅਫ਼ਸਰ ਬਣ ਚੁੱਕੀ ਹੈ, ਜਿਸ ਦੀ ਵਜ੍ਹਾ ਨਾਲ ਮੈਂ ਅੱਜ ਇਸ ਪੁਜ਼ੀਸ਼ਨ 'ਤੇ ਹਾਂ। ਜੇ ਮੈਂ ਉਸ ਦਿਨ ਦੀਆਂ ਕਹੀਆਂ ਹੋਈਆਂ ਪੰਮੀ ਦੀਆਂ ਗੱਲਾਂ ਦਾ ਗੁੱਸਾ ਕਰ ਜਾਂਦਾ, ਹੋ ਸਕਦਾ ਅੱਜ ਮੈਂ ਅਫ਼ਸਰ ਨਾ ਹੁੰਦਾ। ਲਾਲੀ ਨੇ ਦੁਪਹਿਰ ਦਾ ਖਾਣਾ ਇੱਕ ਟੇਬਲ ਉੱਪਰ ਪਰੋਸ ਦਿੱਤਾ। ਸਾਰਿਆਂ ਨੂੰ ਖਾਣਾ ਖਾਣ ਲਈ ਕਿਹਾ। ਸਾਰਿਆਂ ਨੇ ਇਕੱਠਿਆਂ ਬੈਠ ਕੇ ਖਾਣਾ ਖਾਧਾ ਤੇ ਬਾਅਦ 'ਚ ਵਾਪਸ ਜਾਣ ਦੀ ਇਜਾਜ਼ਤ ਲਈ। ਜਦੋਂ ਗੇਟ ਤੋਂ ਬਾਹਰ ਨਿਕਲਣ ਲੱਗੇ, ਲਾਲੀ ਪੰਮੀ ਦੇ ਗਲ ਲੱਗ ਕੇ ਰੋਣ ਲੱਗ ਪਈ। ਕਹਿ ਰਹੀ ਸੀ, ਮੈਨੂੰ ਮਾਫ਼ ਕਰ ਦੇਣਾ, ਮੈਂ ਤੁਹਾਨੂੰ ਬਹੁਤ ਮਾੜਾ ਚੰਗਾ ਬੋਲਦੀ ਸੀ। ਪਰ ਜੇ ਤੂੰ ਮੈਨੂੰ ਮੋੜ ਕੇ ਜਵਾਬ ਦਿੱਤਾ ਹੁੰਦਾ, ਸ਼ਾਇਦ ਜਿਹੜੀ ਗਲਤੀ ਮੈਂ ਕਰ ਚੁੱਕੀ ਹਾਂ, ਇਹ ਗਲਤੀ ਕਦੇ ਨਾ ਹੁੰਦੀ। ਪੰਮੀ ਨੇ ਚੁੱਪ ਕਰਾਉਂਦੀ ਹੋਈ ਨੂੰ ਕਿਹਾ, ਲਾਲੀ, ਇਹ ਤੇਰੀ ਗਲਤੀ ਨਹੀਂ, ਇਹ ਤੇਰੇ ਮਾਪਿਆਂ ਦੀ ਗਲਤੀ ਹੈ, ਜਿਹੜੇ ਤੁਹਾਨੂੰ ਖੁੱਲ੍ਹਾ ਖਰਚਾ ਦਿੰਦੇ ਰਹੇ, ਕਦੇ ਕਾਲਜ ਆ ਕੇ ਪੁੱਛਿਆ ਨਹੀਂ ਕਿ ਸਾਡੇ ਬੱਚੇ ਕੀ ਕਰ ਰਹੇ ਨੇ। ਅਕਸਰ ਇਹੋ ਜਿਹੀਆਂ ਗਲਤੀਆਂ ਉਹੀ ਬੱਚੇ ਕਰਦੇ ਨੇ, ਜਿਹੜੇ ਆਪਣੇ ਭੋਲੇਪਣ ਮਾਪਿਆਂ ਨੂੰ ਮੂਰਖ ਬਣਾ ਕੇ ਝੂਠ ਬੋਲ ਕੇ ਘਰੋਂ ਨਾਜਾਇਜ਼ ਖਰਚਾ ਲੈਂਦੇ ਨੇ। ਲਾਲੀ ਆਪਣੀ ਕੀਤੀ 'ਤੇ ਹੁਣ ਪਛਤਾ ਰਿਹਾ ਸੀ। ਪੰਮੀ ਮੂਹਰੇ ਆਪਣੇ ਆਪ ਨੂੰ ਇੱਕ ਗਰੀਬ ਜਿਹੀ ਕੁੜੀ ਮਹਿਸੂਸ ਕਰ ਰਹੀ ਸੀ, ਕਿਉਂਕਿ ਅੱਜ ਪੰਮੀ ਅਮੀਰ ਬਣ ਚੁੱਕੀ ਸੀ, ਪਰ ਉਸ ਦੀ ਕੱਟੀ ਹੋਈ ਗਰੀਬੀ ਉਸ ਨੂੰ ਅੱਜ ਵੀ ਯਾਦ ਸੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।